ਨਸ਼ੇ ਛੱਡ ਕੇ ਹੁਣ ਸਹੀ ਪਾਸੇ ਹੋਇਆ ਤੇ ਕੰਮ ਹੈ ਨਹੀਂ ਸੀਗਾ ਕੋਈ ਵੀ, ਤੇ ਕਹਿੰਦਾ ਚੱਲ ਕੁਲਫੀ ਵਾਲੀ ਰੇਹੜੀ ਪਾ ਲਈ ਹੈ ਨਾ। ਕਿੰਨੇ ਪਰਸੈਂਟ ਤੇ ਆ ਇਹ?
ਭਾਈ 4।
4% ਤੇ। ਤੇ ਜੋ ਵੀ ਕਮਾਈ ਹੁੰਦੀ ਹੈ 4% ਤੇਰਾ ਹਨਾ?
ਯਾਨੀ ਕਿ 1000 ਦੇ ਵਿੱਚੋਂ ਭਾਜੀ 400।
400 ਹਨਾ। ਤੇ ਮਤਲਬ ਵਧੀਆ ਦਿਨ ਦਾ ਕਹਿੰਦਾ ਬਣ ਜਾਂਦਾ ਹਨਾ। ਠੀਕ ਹੈ, ਕੰਮ ਦੀ ਕੋਈ ਸੰਗ
ਪੈ ਗਈ ਦਿਹਾੜੀ ਆ ਸਾਡੇ ਸਾਹਮਣੇ ਹੀ ਆ।
800।
ਸਵੇਰੇ 11 ਵਜੇ ਨਿਕਲੇ ਅਸੀਂ।
ਹਾਂ।
ਤਾਂ 6 ਵਜੇ ਸਟਾਪ ਕੰਮ।
ਹਾਂ, ਦੇਖੋ ਯਾਰ, ਕੰਮ ਦੀ ਸੰਗ ਸ਼ਰਮ ਨਹੀਂ ਹੁੰਦੀ, ਠੀਕ ਹੈ। ਕੰਮ ਕੰਮ ਹੁੰਦਾ, ਬੰਦਾ ਕਰਨੇ ਵਾਲਾ ਚਾਹੀਦਾ।
ਹਾਂਜੀ ਹਾਂਜੀ।
ਠੀਕ ਹੈ, ਤੇ ਵਧੀਆ ਯਾਰ ਭਰਾ ਨਾਲ ਹਨਾ ਮੈਨੂੰ ਬੜੀ ਮਿਲ ਕੇ ਖੁਸ਼ੀ ਹੋਈ ਹੈ ਨਾ। ਐਡਾ ਹੁਣ ਸੁਧਰ ਗਿਆ, ਨਸ਼ੇ ਛੱਡਤੇ ਆ ਨੇ, ਠੀਕ ਹੈ, ਛੱਡਤੇ ਆ।
ਹਾਂਜੀ ਹਾਂਜੀ।
ਤੇ ਹੁਣ ਕੋਈ ਸ਼ਿਕਾਇਤ ਆ ਗਈ ਫੇਰ?
ਮੈਂ ਕਿਹਾ ਵੀ ਜਿੱਥੇ ਮਰਜ਼ੀ ਫੜ ਲਿਓ, ਤੁਹਾਨੂੰ ਮਿਲੇ ਜਾਂਦੇ ਆ, ਜਿੱਥੇ ਮਰਜ਼ੀ ਲੈ ਲਿਓ ਡਿੱਕੇ।
ਸੈਂਟਰ ਸਿੱਟਣਾ ਅੰਦਰ, ਕੱਢਣਾ ਨਹੀਂ 6 ਮਹੀਨੇ।
ਹਾਂ, ਪੱਕੀ ਗੱਲ ਆ, 6 ਨਹੀਂ ਸਾਲ।
ਠੀਕ ਹੈ, ਤੇ ਕਿਰਪਾ ਬਾਬੇ ਦੀ ਪੂਰਾ।
ਉਹ ਚੈੱਕਮੇਟ ਆ, ਬਟੂਆ ਭਰਿਆ, ਹੈਵੀ weight ਆ।
ਕਿਰਪਾ ਬਾਬੇ ਦੀ ਕੰਮ ਚੈੱਕਮੇਟ ਆ, ਕੌਡੀ ਦੇ ਸ਼ੌਕੀਨ ਜੱਟ ਹੈਵੀ weight ਆ, ਜਿੱਥੇ ਮਿਲੇ ਦਿਲ ਉੱਥੇ ਹੈਂਡ ਸ਼ੇਕ ਆ।